ਕੀ ਨਾਮ ਆ ਤੁਹਾਡਾ?
ਵਾਮਿਕਾ ਰਲਹਨ।
ਇਹ ਕਿੰਨੇ ਨੰਬਰ ਆਏ ਮੈਮ ਤੁਹਾਡੇ ਪਲੱਸ ਟੂ ਚ?
ਮੇਰੇ C B S E grade twelve ਵਿੱਚ ਪਚਾਨਵੇਂ ਪੁਆਇੰਟ ਚਾਰ ਪਰਸੈਂਟ ਆਈ ਆ।
ਕਿਹੜੇ ਸਕੂਲ 'ਚ ਪੜ੍ਹਦੇ ਮੈਮ?
ਜਗਤ ਜੋਤੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਉਸਮਾਨ ਸ਼ਹੀਦ।
ਮੈਂ ਫਸਟ ਟਾਈਮ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ ਤੁਹਾਨੂੰ?
ਕਾਫੀ ਜ਼ਿਆਦਾ ਵਧੀਆ ਤੇ ਖੁਸ਼ ਮਹਿਸੂਸ ਕਰ ਰਹੀ ਹਾਂ। ਆਫ ਕੋਰਸ ਜਦੋਂ ਰਿਜ਼ਲਟ ਚੈੱਕ ਕੀਤਾ ਸੀ ਉਦੋਂ ਵੀ ਫਿਰ ਫੈਮਿਲੀ ਤੇ ਸਾਰੇ ਰਿਲੇਟਿਵਸ ਦੇ ਫੋਨ ਆਣਾ ਤੇ ਉਹ ਆਪਣੇ ਆਪ ਵਿੱਚ ਇੱਕ ਬਹੁਤ ਅਲੱਗ ਤੇ ਖੁਸ਼ੀ ਵਾਲੀ ਫੀਲਿੰਗ ਹੁੰਦੀ ਜਦੋਂ ਸਾਰੇ ਕੰਗ੍ਰੈਚੁਲੇਟ ਕਰਨ ਤਾਂ।
ਭਵਿੱਖ 'ਚ ਤੁਹਾਡਾ ਕੀ ਮੈਮ ਸੁਪਨਾ ਹੈ, ਅੱਗੇ ਜਾ ਕੇ ਕੀ ਬਣਨਾ ਚਾਹੋਗੇ?
ਮੈਂ ਇੱਕ ਡਾਕਟਰ ਬਣਨਾ ਚਾਹੁੰਦੀ ਹਾਂ।
ਮੈਮ, ਪੜ੍ਹਾਈ ਕਿਵੇਂ ਕਰਦੇ ਸੀਗੇ? ਪੜ੍ਹਾਈ ਲਈ ਕਿਵੇਂ ਸੈਮ ਟਾਈਮ ਟਾਈਮ ਕਰਦੇ ਸੀ? ਕੀ ਸ਼ਡਿਊਲ ਸੀ ਤੁਹਾਡਾ?
ਇਹਦਾ ਕੁਝ ਐਗਜ਼ੈਕਟ ਤੇ ਫਿਕਸ ਸ਼ਡਿਊਲ ਤਾਂ ਨਹੀਂ ਰਿਹਾ ਵਾ, ਬਟ ਇੱਦਾਂ ਕਿ ਟੀਚਰਸ ਨੇ ਜਿੰਨਾ ਵਧੀਆ ਪੜ੍ਹਾਇਆ ਵਾ, ਉਹਦੇ ਬਾਅਦ 'ਚੋਂ ਜੋ ਕਨਸੈਪਟ ਦੀ ਅੰਡਰਸਟੈਂਡਿੰਗ ਹੋਈ ਆ ਤੇ ਉਹਦੇ ਨਾਲ ਇੰਨਾ ਜ਼ਿਆਦਾ ਪੜ੍ਹਨ ਦੀ ਲੋੜ ਪੈਂਦੀ ਨਹੀਂ, ਆਪੇ ਇੰਨੀ ਮਿਹਨਤ ਕਰਨ ਦੀ ਕਿ ਟੀਚਰਸ ਨੇ ਇੰਨੀ ਹੈਲਪ ਕੀਤੀ ਆ ਤੇ ਬਾਕੀ ਸਾਰਿਆਂ ਦੀ ਸਪੋਰਟ ਵਗੈਰਾ ਨਾਲ ਤੇ ਥੋੜ੍ਹਾ ਟਾਈਮ ਕੱਢ ਕੇ ਵੀ ਠੀਕ ਹੈਗਾ ਵਾ।
ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੱਚੇ ਦੀ ਜਿਹੜੀ ਮਿਹਨਤ ਆ, ਉਸ ਨੂੰ ਮਤਲਬ ਪੂਰਾ ਸਹਿਯੋਗ ਮਿਲਿਆ ਔਰ ਬੱਚਾ ਕਾਮਯਾਬ ਹੋਇਆ ਔਰ ਅੱਛੇ ਨੰਬਰਾਂ 'ਚ ਪਾਸ ਹੋਇਆ, ਤੇ ਇਸ ਚੀਜ਼ ਦਾ ਸਾਰੇ ਪਰਿਵਾਰ 'ਚ, ਸਾਡੇ ਫਰੈਂਡਸ ਬੜਾ ਮਤਲਬ ਅੱਛਾ ਮਹਿਸੂਸ ਕਰਦੇ ਆ। ਪ੍ਰਾਊਡ ਆ ਬੱਚੇ 'ਤੇ ਕਿ ਇਹਦੀ ਮਿਹਨਤ ਜਿਹੜੀ ਹੈਗੀ ਆ, ਕੰਮ ਮਤਲਬ ਮਿਹਨਤ ਲਾਈ ਕੰਮ।
ਭਵਿੱਖ ਨੂੰ ਕਿਵੇਂ ਦੇਖਦੇ ਬੱਚੇ ਦੇ ਤੁਸੀਂ?
ਦੇਖੋ ਜੀ, ਕੋਈ ਵੀ ਮਾਂ ਪਿਓ ਆ, ਭਵਿੱਖ ਤਾਂ ਬੱਚੇ ਦਾ ਸੋਚਦਾ ਕਿ ਬਹੁਤ ਵਧੀਆ ਹੋਵੇ ਔਰ ਇਹ ਬੱਚੇ ਦੀ ਮਿਹਨਤ ਆ, ਬਾਕੀ ਪ੍ਰਭੂ ਦਾ ਵੀ ਸਾਥ ਚਾਹੀਦਾ ਔਰ ਬੱਚਿਆਂ ਨੂੰ ਕਾਮਯਾਬੀ ਮਿਲੇ। ਇਹ ਦਿਲ ਦੀ ਦੁਆ ਹੈਗੀ ਸਾਡੇ, ਬੱਚਾ ਕਾਮਯਾਬ ਹੋਵੇ, ਜੋ ਵੀ ਇਹ ਚਾਹੁੰਦਾ ਆਪਣੇ ਪੈਰਾਂ 'ਤੇ ਕਾਮਯਾਬੀ ਹਾਸਲ ਕਰੇ।
ਪੜ੍ਹਾਈ ਦਾ ਕਿੰਨਾ ਕੁ ਸਮਾਂ ਲੱਗਦਾ ਸੀਗਾ? ਪੜ੍ਹਦੇ ਕਿਵੇਂ ਸੀਗੇ, ਕੀ ਇਹਦੇ ਬਾਰੇ?
ਪੜ੍ਹਨ ਦਾ ਇਹ ਸੀ, ਆਪਣਾ ਹੀ ਸ਼ਡਿਊਲ ਸੀਗਾ। ਇਹਨੂੰ ਅਸੀਂ ਕਦੀ ਅੱਜ ਤੱਕ ਨਹੀਂ ਕਿਹਾ ਵੀ ਪੜ੍ਹ ਲੈ ਜਾਂ ਕਿੱਦਾਂ। ਇਹਦਾ ਜੇ ਨਹੀਂ ਕਿਸੇ ਨੇ ਨਹੀਂ ਵੀ ਪੜ੍ਹਦੀ ਸੀ, ਪਰ ਜਦੋਂ ਪੜ੍ਹਦੀ ਸੀ ਤਾਂ ਫਿਰ ਰੈਗੂਲਰ ਕਾਫੀ ਕਵਰ ਕਰ ਜਾਂਦੀ ਸੀਗੀ। ਇਹ ਇਹਦੀ ਥੋੜ੍ਹੀ ਖਾਸੀਅਤ ਸੀਗੀ ਕਿ ਇਹਦਾ ਕਦੀ ਮਹਿਸੂਸ ਨਹੀਂ ਹੋਇਆ ਇਹਨੂੰ ਕਹਿਣ ਦਾ ਵੀ ਵੀ ਇਹਨੂੰ ਪੜ੍ਹਨ ਦੀ ਸਾਨੂੰ ਕਹਿਣਾ ਪਵੇ। ਇਹਨੇ ਆਪਣੀ ਮਤਲਬ ਇੰਡੀਵਿਜੂਅਲੀ ਆਪਣੇ ਨੂੰ ਆਪਣਾ ਸਾਰਾ ਸੀਗਾ ਕਿ ਮੈਂ ਬਸ ਇੱਦਾਂ ਕਰ ਲੈਣਾ, ਮੈਂ ਆਪਣਾ ਸੈਟਅਪ ਪਰਸਨਲੀ ਇਹਨੇ ਸਾਰਾ ਕੀਤਾ ਹੋਇਆ ਸੀਗਾ ਤੇ ਉਸ ਹਿਸਾਬ ਨਾਲ ਇਹਨੇ ਉਸ ਨੂੰ। ਆਮ ਜਨਤਾ ਨੂੰ ਇਹ ਇਹੀ ਸੰਦੇਸ਼ ਹੈ, ਜੇ ਕੋਈ ਇੱਦਾਂ ਇਹ ਸੋਚ ਕੇ ਕਿ ਇਹ ਬੇਟੀ ਹੈਗੀ ਆ ਤੇ ਆਪਾਂ ਇਹਨੂੰ ਇੱਥੇ ਤੱਕ ਲਿਮਟਿਡ ਰੱਖਣਾ ਹੈਗਾ, ਉਹ ਸਾਡੀ ਸੋਚ ਗਲਤ ਹੈਗੀ ਆ। ਜੇ ਬੱਚੀ ਇਸ ਕਾਬਲ ਹੈਗੀ ਆ ਕਿ ਉਹ ਅੱਗੇ ਜਾ ਸਕਦੀ ਆ, ਤੇ ਉਹ ਜਿੱਦਾਂ ਮੁੰਡੇ ਨੂੰ ਆਪਾਂ ਕਰਦੇ ਹਾਂ, ਬੇਟੀਆਂ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਹੈਗਾ। ਮੈਂ ਇਹੀ ਚੀਜ਼ ਚਾਹੁੰਦਾ।
ਠੀਕ।
मैं हरप्रीत कौर, अ, जगत ज्योति पब्लिक सीनियर सेकेंडरी स्कूल की प्लस टू क्लास की इंचार्ज। आज मुझे बहुत ही ज़्यादा मान महसूस हो रहा है कि हमारे स्कूल की वामिका रल्हन, जो कि जिसने कि पूरा साल बहुत ज़्यादा मेहनत करके आज मेरिट में आई है। बहुत ही ज़्यादा हमें खुशी हो रही है जिसने हमारे स्कूल का जो नाम है रोशन किया है। इस बच्चे ने पूरा ही साल बहुत सारी एक्टिविटीज़ में पार्टिसिपेट किया और हर एक एक्टिविटी में वो आगे रही है। और मैं स्कूल को, प्रिंसिपल मैम को, स्कूल की मैनेजमेंट को धन्यवाद करती हूँ, वामिका को और उसकी फैमिली को मुबारक मुबारकबाद देती हूँ।
I am the principal from Jagat Jyoti Public Senior Secondary School Usman Shaheed. मैं आज हमारे स्कूल का प्लस टू का और टेंथ का रिजल्ट डिक्लेयर हुआ, उसका जो हमारा बच्चा भ- अ, वामिका रल्हन, जो अब मेरिट लिस्ट में बच्चा आया है, उसका मैं सारे उसके पेरेंट्स को, उसके हम अपनी मैनेजमेंट डायरेक्टर सर सरदार इकबाल सिंह चीमा जी और चेयरमैन सर रविंदरपाल सिंह चीमा जी और दशमेश के हमारे हेड मैम प्रिंसिपल जगजीत कौर जी और दशमेश लर्निंग सेंटर के हेड मैम सोनिया ऊपर और वर्जी टीचर्स, मैं सभी को कंग्रेचुलेशंस कहूँगी, क्योंकि Dasuya शहर में एक ऐसा बच्चा जिसने अपने छियानवे परसेंट नंबर लेके हमारे स्कूल का, हमारी मैनेजमेंट का और अपने पेरेंट्स का नाम रोशन किया है। ये बच्चा हमारा मेरिट में आया है। मैं आगे भी होप करती हूँ कि ये बच्चा दिन दुगनी रात चौगनी तरक्की करे और इस बच्चे ने नीट का टेस्ट जो दिया हुआ है वो भी क्लियर करे और हमारे स्कूल का नाम और भी रोशन करे और आगे और भी तरक्की करे। Thank you.